ਫਗਵਾੜਾ ਦੇ ਹਰਗੋਬਿੰਦ ਨਗਰ ਵਿਖੇ ਸੇਠੀ ਮੈਡੀਕਲ ਸਟੋਰ ਤੇ ਲੁੱਟ ਦੇ ਮਾਮਲੇ ਵਿੱਚ ਪੁਲਿਸ ਨੇ ਦੋ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਹੈ। ਐਸਪੀ ਰੁਪਿੰਦਰ ਕੌਰ ਪੱਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਵੱਲੋਂ ਜਾਂਚ ਦੇ ਦੌਰਾਨ ਜੋ ਇਨਪੁਟ ਮਿਲੇ ਹਨ, ਉਸੇ ਆਧਾਰ ਦੇ ਉੱਤੇ ਦੋ ਲੁਟੇਰੇ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਮੁੰਨਾ ਉਰਫ ਰਾਵਣ ਨਿਵਾਸੀ ਸੁੰਡ ਕਲੋਨੀ ਫਗਵਾੜਾ ਅਤੇ ਅਮਿਤ ਕੁਮਾਰ ਨਿਵਾਸੀ ਪਲਾਹੀ ਗੇਟ ਵਜੋਂ ਹੋਈ ਹੈ। ਐਸਪੀ ਰੁਪਿੰਦਰ ਕੌਰ ਪੱਟੀ ਨੇ ਦੱਸਿਆ, ਮੁੰਨਾ ਦਾ ਕ੍ਰਿਮੀਨਲ ਰਿਕਾਰਡ ਹੈ, ਜਿਸ ਤੇ ਪਹਿਲਾਂ ਵੀ ਚਾਰ ਪਰਚੇ ਦਰਜ ਹਨ ਅਤੇ ਅਮਿਤ ਥੋੜੇ ਦਿਨ ਪਹਿਲਾਂ ਮੁੰਨਾ ਦੇ ਨਾਲ ਜੁੜਿਆ ਸੀ ਅਤੇ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਇਹਨਾਂ ਤੋਂ ਵਾਰਦਾਤ ਦੇ ਵਿੱਚ ਵਰਤਿਆ ਇੱਕ ਮੋਟਰਸਾਈਕਲ ਅਤੇ ਇੱਕ ਐਕਟਿਵਾ ਬਰਾਮਦ ਹੋਈ ਹੈ। ਐਸਪੀ ਰੁਪਿੰਦਰ ਕੌਰ ਪੱਟੀ ਨੇ ਦੱਸਿਆ ਕਿ ਰਿਮਾਂਡ ਦੇ ਦੌਰਾਨ ਇਹਨਾਂ ਤੋਂ ਪੁੱਛਗਿੱਛ ਕਰਕੇ ਹੋਰ ਬਰਾਮਦਗੀ ਕੀਤੀ ਜਾਵੇਗੀ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ, ਇੱਕ ਜਿਹੜੀ ਜੀ ਚੌਦਾਂ ਸਤੰਬਰ ਨੂੰ ਅ, ਸੇਠੀ ਮੈਡੀਕਲ ਸਟੋਰ ਦੇ ਉੱਪਰ ਇੱਕ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਕੁਝ ਮੁਜਰਮਾਂ ਵੱਲੋਂ। ਉਹਦੇ ਸਬੰਧ ਦੇ ਵਿੱਚ ਜੀ ਅ, ਸਾਡੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਐਫ ਆਈ ਆਰ ਰਜਿਸਟਰ ਕੀਤੀ ਗਈ, ਐਫ ਆਈ ਆਰ ਦੋ ਸੌ ਪੰਜ, ਤਿੰਨ ਸੌ ਤਿੰਨ ਸੈਕਸ਼ਨ ਦੋ ਬੀ ਐਨ ਐਸ ਦੇ ਤਹਿਤ ਸਿਟੀ ਫਗਵਾੜਾ ਵਿੱਚ। ਇਮੀਡੀਏਟਲੀ ਮੌਕੇ ਤੇ ਸਾਡੀਆਂ ਟੀਮਾਂ ਪਹੁੰਚੀਆਂ, ਮੌਕੇ ਤੇ ਸਾਡੇ ਡੀਐਸਪੀ ਸਾਹਿਬ ਅ, ਜਸਪ੍ਰੀਤ ਸਿੰਘ ਉਹ ਵੀ ਪਹੁੰਚੇ। ਸਾਰੀ ਅ, ਸਥਿਤੀ ਦਾ ਜਾਇਜ਼ਾ ਲਿਆ ਗਿਆ। ਜੋ ਵੀ ਇਨਪੁਟ ਸਾਨੂੰ ਉੱਥੇ ਮੌਕੇ ਤੋਂ ਮਿਲੀਆਂ, ਕਿਉਂਕਿ ਸੀਸੀਟੀਵੀ ਫੁਟੇਜ ਵਗੈਰਾ ਨਹੀਂ ਸੀ, ਪਰ ਜੋ ਵੀ ਹੁਲੀਆ ਵਗੈਰਾ ਜਿਵੇਂ ਦੇ ਵੀ ਸਾਨੂੰ ਇਨਪੁਟਸ ਮਿਲੇ, ਨੇੜੇ ਤੇੜੇ ਦੇ ਸਾਨੂੰ ਏਰੀਆ 'ਚੋਂ ਕੁਛ ਕੁਛ ਸ਼ੱਕੀ ਜਿਹੜੇ ਮੋਟਰਸਾਈਕਲ ਤੇ ਵਿਅਕਤੀ ਮਿਲੇ, ਉਹਨਾਂ ਦੀ ਲੀਡਸ ਦੇ ਉੱਪਰ ਔਰ ਆਪਣੀ ਸੋਰਸਿਸ ਨੂੰ ਅਸੀਂ ਫੋਲੋ ਕਰਦੇ ਹੋਏ ਟੈਕਨੀਕਲ ਇਨਪੁਟ ਵੀ ਲਈ ਤੇ ਬਹੁਤ ਹੀ ਮਿਹਨਤ ਕਰਦੇ ਹੋਏ ਡੀਐਸਪੀ ਸਾਹਿਬ ਔਰ ਸਾਡੇ ਐਸਐਚਓ ਸਿਟੀ ਵੱਲੋਂ ਜਿਹੜੇ ਇਹ ਮੁਜਰਮ ਹੈਗੇ ਨੇ ਦੋ, ਇਹ ਗ੍ਰਿਫਤਾਰ ਕਰ ਲਏ ਗਏ ਨੇ। ਇਹਨਾਂ ਦੇ ਨਾਮ ਨੇ ਜੀ ਮੁੰਨਾ ਕੁਮਾਰ ਉਰਫ ਰਾਵਣ, ਇਹ ਅ, ਸੂੰਡ ਕਲੋਨੀ ਫਗਵਾੜਾ ਦਾ ਰਹਿਣ ਵਾਲਾ ਹੈ, ਤੇ ਅਮਿਤ ਕੁਮਾਰ ਉਰਫ ਅੰਬਾ, ਇਹ ਪਲਾਹੀ ਗੇਟ ਦਾ ਰਹਿਣ ਵਾਲਾ ਹੈ। ਇਹਦੇ ਵਿੱਚ ਜੀ ਜਿਹੜਾ ਮੁੰਨਾ ਹੈ, ਇਹਦਾ ਬਹੁਤ ਹੀ ਕ੍ਰਿਮੀਨਲ ਟਰੈਕ ਰਿਕਾਰਡ ਪੁਰਾਣਾ ਹੈਗਾ, ਜਿਹਦੇ ਤੇ ਚਾਰ ਪਰਚੇ ਪਹਿਲਾਂ ਵੀ ਚੋਰੀ ਦੇ ਔਰ ਇਹਦੇ ਸਨੈਚਿੰਗ ਦੇ ਹੈਗੇ ਨੇ ਔਰ ਐਨਡੀਪੀਐਸ ਦਾ ਵੀ ਹੈ। ਜਿਹੜਾ ਅਮਿਤ ਕੁਮਾਰ ਹੈ, ਇਹ ਇਹਦੇ ਨਾਲ ਨਇਆ ਜੁੜਿਆ ਸੀਗਾ, ਕਿਉਂਕਿ ਇਹ ਸਾਰੇ ਇਹ ਅ, ਨਸ਼ਾ ਵੀ ਲੈਂਦੇ ਹੈਗੇ ਨੇ ਤੇ ਇਸ ਚੱਕਰ ਦੇ ਵਿੱਚ ਇਹਨਾਂ ਦੀ ਯਾਰੀ ਦੋਸਤੀ ਹੈਗੀ ਹੈ। ਇਹਨਾਂ ਤੋਂ ਸਾਨੂੰ ਇੱਕ ਮੋਟਰਸਾਈਕਲ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ, ਹੀਰੋ ਸਪਲੈਂਡਰ, ਔਰ ਇੱਕ ਐਕਟਿਵਾ ਬਰਾਮਦ ਹੋਈ ਹੈ ਬਿਨਾਂ ਨੰਬਰੀ। ਔਰ ਇਹ ਵੀ ਜੀ ਅ, ਅਸੀਂ ਇਹਦੇ ਤਫਤੀਸ਼ ਕਰ ਰਹੇ ਹੈਗੇ ਵੀ ਇਹ ਓਨਰਸ ਕੌਣ ਨੇ। ਇਹ ਵੀ ਚੋਰੀ ਦੇ ਹੀ ਵਹੀਕਲਸ ਹੈਗੇ ਨੇ ਤੇ ਦੌਰਾਨੇ ਇਹਨਾਂ ਨੂੰ ਜਿਹੜਾ ਹੁਣ ਅਸੀਂ ਪ- ਪੇਸ਼ ਕਰਾਉਣਾ ਹੈ, ਦੌਰਾਨੇ ਰਿਮਾਂਡ ਇਹਨਾਂ ਤੋਂ ਸਾਰਾ ਇਹ ਤਫਤੀਸ਼ ਕੀਤੀ ਜਾਏਗੀ ਵੀ ਇਹਨਾਂ ਨੇ ਕਿੱਥੋਂ ਚੋਰੀ ਕੀਤਾ ਹੈਗਾ ਔਰ ਉਹਦੇ ਸੰਬੰਧੀ ਅਗਰ ਕੋਈ ਐਫ I R register ਹੋਈ ਤਾਂ ਉਹਨਾਂ ਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ।
ਕੈਸ਼ ਵੀ ਰਿਕਵਰ ਹੋਇਆ ਜੀ ਕੋਈ?
ਨਹੀਂ, ਇਹਨਾਂ ਕੋਲੋਂ ਕੈਸ਼ ਕੋਈ ਰਿਕਵਰ ਨਹੀਂ ਹੋਇਆ, ਪਰ ਇਹਨਾਂ ਦੇ ਦੱਸਣ ਮੁਤਾਬਕ ਕੁਝ ਹਜ਼ਾਰ ਗਿਆਰਾਂ ਸੌ ਰੁਪਇਆ ਹੀ ਸੀਗਾ ਉਹਦੇ ਵਿੱਚ ਤੇ ਪਰ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਵਾਂਗੇ, ਕਿਉਂਕਿ ਮੈਂ ਦੱਸਿਆ ਜਿਵੇਂ ਕਿ ਇਹ ਬਹੁਤ ਹੀ ਉਹ ਨੋਟੋਰੀਅਸ ਨੇ, ਛੋਟੀ ਮੋਟੀ ਚੋਰੀਆਂ ਜਾਂ ਇਸ ਤਰੀਕੇ ਦੇ ਉਹ ਕਰਕੇ ਆਪਦੀ ਹੀ ਨਸ਼ੇ ਦੀ ਪੂਰਤੀ ਕਰਦੇ ਹੈਗੇ।
ਇਹ ਦੋ ਹੀ ਨੇ ਮੈਮ ਕਿ ਇਹਨਾਂ ਨਾਲ ਕੋਈ ਹੋਰ ਵੀ ਜੁੜੇ ਹੋਏ ਨੇ?
ਫਿਲਹਾਲ ਇਹਨੇ ਦੋ ਹੀ ਨੇ ਜੀ, ਪਰ ਅਸੀਂ ਇਹਨਾਂ ਦੇ ਰਿਮਾਂਡ ਦੇ ਦੌਰਾਨ ਪਤਾ ਕਰਾਂਗੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਲੋਕ ਜੁੜੇ ਹੋਏ ਨੇ ਔਰ ਹੋਰ ਕੀ ਕੀ ਇਹਨਾਂ ਨੇ ਵਾਰਦਾਤਾਂ ਕੀਤੀਆਂ।
ਜਿਹੜੇ ਪਹਿਲੇ ਕੇਸ ਆ, ਉਹਨਾਂ ਵਿੱਚ ਇਹ ਜ਼ਮਾਨਤ ਤੇ ਆ ਲੜਕਾ ਜੀ?
ਹਾਂਜੀ, ਜਿਹੜਾ ਮੁੰਨਾ ਕੁਮਾਰ ਹੈ ਉਹਨਾਂ ਦੀ ਜ਼ਮਾਨਤ ਤੇ ਹੈਗਾ ਜੀ। ਜੀ।